ਜੇਕਰ ਤੁਸੀਂ ਵੀ ਨੇਲ ਪਾਲਿਸ਼ ਲਗਾਉਣ ਦੇ ਸ਼ੌਕੀਨ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ। ਜੇ ਗਲਤੀ ਨਾਲ ਵੀ ਤੁਸੀਂ ਇਹ ਨੇਲ ਪਾਲਿਸ਼ ਲਾ ਲਈ ਤਾਂ ਮਾਂ ਬਣਨ ਦੇ ਉੱਤੇ ਪੈ ਸਕਦਾ ਹੈ ਅਸਰ, ਕੈਂਸਰ ਦਾ ਵੀ ਹੋ ਸਕਦਾ ਹੈ ਵੱਡਾ ਖਤਰਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਜੇਕਰ ਤੁਸੀਂ ਇਸ ਬ੍ਰਾਂਡ ਦੀ ਨੇਲ ਪਾਲਿਸ਼ ਲਗਾ ਲੈਂਦੇ ਹੋ ਤਾਂ ਤੁਹਾਨੂੰ ਕਈ ਬਿਮਾਰੀਆਂ ਵੀ ਹੋ ਸਕਦੀਆਂ ਨੇ, ਖਾਸ ਕਰਕੇ ਪ੍ਰੈਗਨੈਂਸੀ ਦੇ ਉੱਤੇ ਵੀ ਇਸ ਦਾ ਕਾਫੀ ਵੱਡਾ ਅਸਰ ਹੋ ਸਕਦਾ ਹੈ ਤੇ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਵੀ ਵੱਡਾ ਖਤਰਾ ਹੋ ਸਕਦਾ ਹੈ। ਤਾਂ ਕਿਹੜੀ ਨੇਲ ਪਾਲਿਸ਼ ਦੀ ਮੈਂ ਗੱਲ ਕਰ ਰਹੀ ਹਾਂ? ਗੱਲ ਹੈਰਾਨੀ ਵਾਲੀ ਜ਼ਰੂਰ ਹੈ ਕਿਉਂਕਿ ਇੱਕ ਰਿਸਰਚ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਯੂਰਪੀਅਨ ਯੂਨੀਅਨ ਨੇ 1 ਸਤੰਬਰ ਤੋਂ ਜੋ ਕਿ ਜੈਲ ਬੇਸਡ ਨੇਲ ਪਾਲਿਸ਼ ਦੇ ਉੱਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ, ਕਿਉਂਕਿ ਯੂਰਪੀਅਨ ਯੂਨੀਅਨ ਨੇ ਜੈਲ ਨੇਲ ਪਾਲਿਸ਼ਾਂ ਦੇ ਵਿੱਚ ਮੌਜੂਦ ਰਸਾਇਣਿਕ ਜੋ ਕਿ TPO ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ, ਕਿਉਂਕਿ ਇਹ ਕੈਂਸਰ ਦਾ ਕਾਰਨ ਬਣਦਾ ਹੈ ਅਤੇ ਉਪਜਾਊ ਸ਼ਕਤੀ ਨੂੰ ਪ੍ਰਭਾਵਿਤ ਕਰਦਾ ਹੈ। ਇਸ ਫੈਸਲੇ ਨੇ ਬਿਊਟੀ ਇੰਡਸਟਰੀ ਅਤੇ ਸੈਲੂਨ ਦੋਵਾਂ ਦੇ ਵਿੱਚ ਹਲਚਲ ਮਚਾ ਦਿੱਤੀ ਹੈ, ਕਿਉਂਕਿ ਇੱਕ ਨੇਲ ਪਾਲਿਸ਼ ਵੀ ਔਰਤ ਦੇ ਸ਼ਿੰਗਾਰ ਦੇ ਵਿੱਚੋਂ ਇੱਕ ਹੈਗੀ ਹੈ। ਤਾਂ ਦੱਸ ਦਈਏ ਕਿ ਕਾਫੀ ਚਿੰਤਤ ਵਾਲੀ ਗੱਲ ਹੈ। ਤਾਂ ਇਸ ਫੈਸਲੇ ਦੇ ਤਹਿਤ ਜੈਲ ਨੇਲ ਪਾਲਿਸ਼ ਦੇ ਕਈ ਬ੍ਰਾਂਡਾਂ ਦੇ ਵਿੱਚ ਵਰਤੇ ਜਾਣ ਵਾਲੇ ਰਸਾਇਣਿਕ TPO ਨੂੰ ਹੁਣ ਸਾਰੇ ਕਾਸਮੈਟਿਕ ਉਤਪਾਦਾਂ ਦੇ ਵਿੱਚ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਯੂਰਪੀਅਨ ਯੂਨੀਅਨ ਦੇ ਅਨੁਸਾਰ TPO ਨੂੰ ਮਨੁੱਖਾਂ ਦੇ ਲਈ ਸੰਭਾਵੀ ਤੌਰ ਦੇ ਉੱਤੇ ਜ਼ਹਿਰੀਲਾ ਮੰਨਿਆ ਗਿਆ ਹੈ। ਇਹ ਇੱਕ ਫੋਟੋ ਇਨੀਸ਼ੀਏਟਰ ਹੈ ਜੋ ਕਿ ਜੈਲ ਬੇਸਡ ਨੇਲ ਪਾਲਿਸ਼ ਨੂੰ UV ਜਾਂ ਫਿਰ LED light ਦੇ ਵਿੱਚ ਛੇਤੀ ਖਤਮ ਕਰਨ ਅਤੇ ਲੰਬੇ ਸਮੇਂ ਤੱਕ ਚੱਲਣ ਦੇ ਵਿੱਚ ਮਦਦ ਕਰਦਾ ਹੈ। ਨਵੇਂ ਅਧਿਐਨ ਤੋਂ ਬਾਅਦ ਇਹ ਪਾਇਆ ਗਿਆ ਹੈਗਾ ਕਿ ਇਹ ਕੈਂਸਰ ਅਤੇ ਉਪਜਾਊ ਸ਼ਕਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਕਰਕੇ EU ਨੇ ਇਸ ਨੂੰ ਕਾਸਮੈਟਿਕ ਤੋਂ ਹਟਾਉਣ ਦਾ ਫੈਸਲਾ ਕੀਤਾ ਹੈ। ਇਸ EU ਪਾਬੰਦੀ ਦਾ ਸਿੱਧਾ ਅਸਰ ਸੈਲੂਨ ਅਤੇ ਪ੍ਰਚੂਨ ਜੋ ਕਿ ਵਿਕਰੇਤਾਵਾਂ ਦੇ ਉੱਤੇ ਵੀ ਪਿਆ ਹੈਗਾ। ਉਹਨਾਂ ਨੂੰ ਆਪਣੇ ਸਟਾਕ ਦੇ ਵਿੱਚੋਂ TPO ਵਾਲੀਆਂ ਨੇਲ ਪਾਲਿਸ਼ਾਂ ਨੂੰ ਤੁਰੰਤ ਹਟਾਉਣਾ ਪਵੇਗਾ। ਬਹੁਤ ਸਾਰੇ ਸੈਲੂਨ ਮਾਲਕਾਂ ਦਾ ਕਹਿਣਾ ਹੈਗਾ ਕਿ ਅਚਾਨਕ ਇਹ ਬਦਲਾਵ ਕਰਨਾ ਮੁਸ਼ਕਲ ਹੈ, ਇਸ ਦੇ ਨਾਲ ਭਾਰੀ ਵਿੱਤੀ ਨੁਕਸਾਨ ਹੋ ਰਿਹਾ ਹੈਗਾ। ਦੂਜੇ ਪਾਸੇ ਕੁਝ ਬ੍ਰਾਂਡਾਂ ਹੁਣ ਜਿਹੜੇ ਕੁਝ ਬ੍ਰਾਂਡ ਨੇ ਉਹ ਵੀ ਹੁਣ ਜੋ ਕਿ TPO ਮੁਕਤ ਜੈਲ ਪਾਲਿਸ਼ਾਂ ਲਾਂਚ ਕਰ ਰਹੇ ਨੇ। ਤਾਂ ਬਹੁਤ ਸਾਰੇ ਮਾਹਿਰ ਇਹ ਵੀ ਕਹਿੰਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਹੁਣ ਤੱਕ ਜੈਲ ਜੋ ਕਿ ਮੈਨੀਕਿਉਰ ਕਰਵਾਇਆ ਹੈਗਾ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਪਾਲਿਸ਼ UV ਰੋਸ਼ਨੀ ਦੇ ਵਿੱਚ ਸਖਤ ਹੋ ਜਾਂਦੀ ਹੈ ਤਾਂ TPO ਹੁਣ ਆਪਣੀ ਪਿਛਲੀ ਸਥਿਤੀ ਦੇ ਵਿੱਚ ਨਹੀਂ ਰਹਿੰਦਾ। ਇਸ ਦਾ ਮਤਲਬ ਹੈ ਕਿ ਜਿਹੜੇ ਕਿ ਲੋਕਾਂ ਦੇ ਲਈ ਕੋਈ ਖਤਰਾ ਨਹੀਂ ਹੈ, ਤੁਰੰਤ ਕੋਈ ਖਤਰਾ ਨਹੀਂ ਹੋ ਸਕਦਾ।
ਅਸਲ ਖਤਰਾ ਉਹਨਾਂ ਸੈਲੂਨ ਕਰਮਚਾਰੀਆਂ ਦੇ ਲਈ ਹੈ ਜੋ ਕਿ ਇਹਨਾਂ ਉਤਪਾਦਾਂ ਨੂੰ ਰੋਜ਼ਾਨਾ ਸੰਭਾਲਦੇ ਨੇ। ਭਾਰਤ ਦੇ ਵਿੱਚ ਅਜੇ ਤੱਕ TPO ਦੇ ਉੱਤੇ ਕੋਈ ਪਾਬੰਦੀ ਨਹੀਂ ਹੈ। ਇੱਥੇ ਸੈਲੂਨ ਅਤੇ ਬਾਜ਼ਾਰਾਂ ਦੇ ਵਿੱਚ ਜੈਲ ਬੇਸਡ ਨੇਲ ਪਾਲਿਸ਼ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਮਾਹਿਰ ਦੇ ਅਨੁਸਾਰ ਹੁਣ ਤੱਕ ਕੋਈ ਸਿੱਧਾ ਵਿਗਿਆਨਕ ਸਬੂਤ ਨਹੀਂ ਹੈ ਕਿ ਆਮ ਜੈਲ ਮੈਨੀਕਿਉਰ ਔਰਤਾਂ ਦੀ ਜੋ ਕਿ ਦੱਸਦੀ ਹੈ ਕਿ ਫਰਟੀਲਿਟੀ ਨੂੰ ਪ੍ਰਭਾਵਿਤ ਕਰਦਾ ਹੈ। ਹਾਲਾਂਕਿ ਮਾਹਿਰ ਇਹ ਵੀ ਸਲਾਹ ਦਿੰਦੇ ਨੇ ਕਿ ਗਰਭਵਤੀ ਔਰਤਾਂ ਜਾਂ ਫਿਰ ਜਿਨ੍ਹਾਂ ਦੀ ਚਮੜੀ ਬਹੁਤ ਸੰਵੇਦਨਸ਼ੀਲ ਹੁੰਦੀ ਹੈ, ਉਹਨਾਂ ਨੂੰ TPO free option ਚੁਣ ਸਕਦੇ ਨੇ। ਯਾਨੀ ਕਿ ਇਹ ਜਿਹੜੇ ਬ੍ਰਾਂਡ ਨੇ TPO ਵਾਲੇ, ਨੇਲ ਪਾਲਿਸ਼ ਵਾਲੇ, ਇਹਨਾਂ ਨੂੰ ਉਹ ਅਵੋਇਡ ਕਰ ਸਕਦੇ ਨੇ। ਪਰ ਹਜੇ ਤੱਕ ਭਾਰਤ ਦੇ ਵਿੱਚ ਇਸ ਨੂੰ ਲੈ ਕੇ ਕੋਈ ਵੀ ਜਾਣਕਾਰੀ ਜਾਂ ਫਿਰ ਕੋਈ ਪੁਸ਼ਟੀ ਨਹੀਂ ਹੋਈ ਹੈ।